ਮੈਂ ਪ੍ਰਮਾਤਮਾ ਨੂੰ, ਬਾਬਾ ਨਾਨਕ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਨੀ ਐ ਕਿ ਮੇਰਾ ਕੱਖ ਨਾ ਰਵੇ ਜੇ ਮੈਂ ਪਿੰਡਾਂ ਦੀ ਗ੍ਰਾਂਟਾਂ ਵਿੱਚੋਂ ਕਦੇ ਠਿਆਨੀ ਵੀ ਖਾਧੀ ਹੋਵੇ।
ਜਿੰਦਾਬਾਦ! ਜਿੰਦਾਬਾਦ!
ਠਿਆਨੀ ਵੀ ਜੇ ਸਾਡੇ ਮੈਂ ਕਰਪਸ਼ਨ ਦੀ ਕਦੇ ਮੇਰੇ ਕਿਸੇ ਸਰਪੰਚ ਤੋਂ ਮੰਗੀ ਹੋਵੇ, ਕਦੇ ਕਿਸੇ ਬੀਡੀਪੀਓ ਤੋਂ ਮੰਗੀ ਹੋਵੇ, ਕਦੇ ਡੀਸੀ ਨੂੰ ਕਿਹਾ ਹੋਵੇ, ਕਦੇ ਡੀਡੀਪੀਓ ਨੂੰ ਕਿਹਾ ਹੋਵੇ। ਸਾਡਾ ਇੱਕੋ ਮਕਸਦ ਹੈ ਕਿ ਪਿੰਡ ਤਰੱਕੀ ਕਰਨ, ਪਿੰਡਾਂ ਵਿੱਚ ਚੰਗਾ ਬੰਦੋਬਸਤ ਹੋਵੇ, ਪਿੰਡਾਂ ਵਿੱਚ ਚੰਗਾ ਸਿਸਟਮ ਹੋਵੇ। ਸੋ ਸਾਡੀ ਜਿਹੜੀ ਸੋਚ ਹੈ, ਜਿਹੋ ਜਿਹੀ ਤੁਸੀਂ ਸੋਚ ਦੇ ਨਾਲ ਸਾਨੂੰ ਬਣਾਇਆ ਸੀ, ਉਸੇ ਸੋਚ ਨਾਲ ਅਸੀਂ ਕੰਮ ਕਰ ਰਹੇ ਹਾਂ। ਆ ਕੁਝ ਮਹੀਨੇ ਹੋਏ ਨੇ ਅਸੀਂ ਖਰੜ ਦੀ ਕਮੇਟੀ ਬਦਲੀ ਹੈ। ਖਰੜ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਧਾਨ ਲਗਾਏ ਗਏ ਹੈ। ਤੁਹਾਨੂੰ ਸੜਕਾਂ ਬਣਦੀਆਂ ਦਿਸਦੀਆਂ ਹੋਣਗੀਆਂ। ਆ ਨਿੱਜਰ ਰੋਡ ਦਾ ਕੀ ਹਾਲ ਸੀ, ਕਿਸ ਤਰੀਕੇ ਦੀ ਹੁਣ ਉੱਥੇ ਸੜਕ ਤੁਹਾਨੂੰ ਬਣੀ ਦਿਖਦੀ ਹੈ। ਹਰ ਥਾਂ ਤੇ ਡਿਵੈਲਪਮੈਂਟ ਚੱਲ ਰਹੀ ਹੈ। ਜਿੱਥੇ ਵੀ ਸਾਡੇ ਹੱਥ ਤਾਕਤ ਆਉਂਦੀ ਹੈ, ਜਿੰਨਾ ਅਸੀਂ ਕਰ ਸਕਦੇ ਹਾਂ, ਅਸੀਂ ਕੰਮ ਕਰ ਰਹੇ ਹਾਂ ਜੀ। ਅਸੀਂ ਹੱਥ ਤੇ ਹੱਥ ਰੱਖ ਕੇ ਬੈਠਣ ਨੂੰ ਨਹੀਂ ਆਏ, ਯਕੀਨ ਰੱਖਿਓ। ਅਸੀਂ ਨੌਜਵਾਨ ਆ, ਸਾਡੀ ਸੋਚ ਵਿੱਚੋਂ ਪੁਰਾਣੀਆਂ ਚੀਜ਼ਾਂ ਹੈ ਨਹੀਂ, ਨਾ ਅਸੀਂ ਢਲਣਾ, ਢਲਣ ਵਾਲਿਆਂ ਚੋਂ ਨਹੀਂ ਹੈਗੇ ਅਸੀਂ ਕਿ ਅਸੀਂ ਸਿਸਟਮ 'ਚ ਢਲਾਂਗੇ। ਅਸੀਂ ਸਿਸਟਮ ਬਦਲਾਂਗੇ, ਬਦਲਾਂਗੇ, ਬਦਲਾਂਗੇ।
ਜਿੰਦਾਬਾਦ! ਜਿੰਦਾਬਾਦ! ਮੈਡਮ ਅਨਮੋਲ ਗਗਨ ਮਾਨ ਜਿੰਦਾਬਾਦ!
ਟਾਈਮ ਲੱਗ ਸਕਦਾ ਹੈ, ਮੇਰੇ ਬਜ਼ੁਰਗ ਬੈਠੇ ਐ, ਟਾਈਮ ਲੱਗ ਸਕਦਾ ਹੈ। ਸਿਸਟਮ ਨੂੰ ਆਦਤਾਂ ਪੁਰਾਣੀਆਂ ਨੇ, ਪਰ ਇਹ ਭੁੱਲ ਜਾਣ ਵੀ ਅਸੀਂ ਢਲ ਜਾਵਾਂਗੇ। ਅਸੀਂ ਦੇਖ ਰਹੇ ਹਾਂ, ਸਾਰਿਆਂ ਨੂੰ ਇੱਕਦਮ ਬੰਦ ਨਹੀਂ ਕੀਤਾ ਜਾ ਸਕਦਾ, ਪਰ ਉਹ ਸਮਾਂ ਆਉਣਾ ਹੈ ਜਿੱਦਣ ਸਿਸਟਮ ਬਦਲਣਾ ਹੈ। ਤੇ ਯਕੀਨ ਰੱਖਿਓ, ਪੂਰੇ ਦੇਸ਼ ਵਿੱਚ ਜਿਸ ਦਿਨ ਸਿਸਟਮ ਬਦਲੂਗਾ, ਉਹ ਪਹਿਲਾ ਰਾਜਨੀਤਿਕ ਸਿਸਟਮ ਪੰਜਾਬ 'ਚ ਹੀ ਬਦਲੂਗਾ। ਗੋਰਿਆਂ ਨੇ ਪੂਰਾ ਦੇਸ਼ ਜਿੱਤਿਆ ਸੀ, ਐਂਡ 'ਚ ਆਏ ਸੀ ਪੰਜਾਬ 'ਚ। ਪੰਜਾਬੀ ਬਦਲਣ ਵਾਲਿਆਂ ਚੋਂ ਨੇ, ਇਹ ਕੁਰਬਾਨੀਆਂ ਦੇਣ ਵਾਲਿਆਂ ਚੋਂ ਨੇ। ਆ ਸਿਰਾਂ ਉੱਤੇ ਪੱਗਾਂ ਐਵੇਂ ਨਹੀਂ ਰੱਖੀਆਂ ਹੋਈਆਂ, ਇਹ ਸਰਦਾਰੀਆਂ ਅਸੀਂ ਐਵੇਂ ਨਹੀਂ ਲਈਆਂ। ਅਸੀਂ ਧੌਣ ਤੇ ਗੋਡੇ ਰੱਖ ਕੇ ਵਿਰੋਧੀਆਂ ਦੇ ਨਾ, ਜਿਨ੍ਹਾਂ ਨੇ ਪੰਜਾਬ ਤੇ ਮਾੜੀ ਅੱਖ ਰੱਖੀ, ਇਨਸਾਨੀਅਤ ਤੇ ਮਾੜੀ ਅੱਖ ਰੱਖੀ, ਸਾਡੇ ਸ਼ਸਤਰ ਚੱਕਣੇ ਵੀ ਸਿਖਾਏ ਹੋਏ ਨੇ, ਪਰ ਜਦੋਂ ਨਾਲ ਨਾਲ ਸਾਨੂੰ ਭਗਤੀ ਵੀ ਸਿਖਾਈ ਹੋਈ ਹੈ।